Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਰਾਮਗੜ੍ਹ ਭੁੰਦੜ, ਜ਼ਿਲ੍ਹਾ ਬਠਿੰਡਾ, ਬਾਈ ਧਰਮਜੀਤ ਦੇ ਘਰੋਂ ਵੀਡੀਓ ਆ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਇੱਕ ਘਰੇਲੂ ਪਸ਼ੂ ਪਾਲਕ ਆ ਵੀਰੇ। ਬਾਈ ਨੇ ਆਹ Buri jhoti ਸੇਲ ਕਰਨੀ ਆ। ਦੁੱਧ ਬਾਈ ਕਹਿੰਦਾ ਬਹੁਤ ਚੰਗਾ ਸਾਡੇ ਕੋਲੇ ਦਿੱਤਾ, ਚੌਦਾਂ ਪੰਦਰਾਂ ਕਿਲੋ ਬਾਈ ਕਹਿੰਦਾ ਦੁੱਧ ਵਾਲੀ ਝੋਟੀ ਆ ਵੀਰੇ। ਸਾਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ, ਕੀ ਮੁੱਲ ਰਹੂਗਾ ਤੇ ਕਿੰਨੇ ਕੁ ਦਿਨ ਹਜੇ ਸੂਣ ਦੇ ਲੈਂਦੀ ਆ, ਕਿੰਨੀ ਤਰੀਕ ਨੂੰ ਦਿਨ ਪੂਰੇ ਆ। ਵੀਡੀਓ ਆ ਜਿਹੜੀ ਬਾਈ ਜੀ ਉਹ ਅਠਾਈ ਮਾਰਚ ਦੋ ਹਜ਼ਾਰ ਪੱਚੀ ਦੀ, ਸ਼ੁੱਕਰਵਾਰ ਵੀਰੇ ਅੱਜ ਦਿਨ ਆ, ਅਠਾਈ ਮਾਰਚ ਦੀ ਵੀਡੀਓ ਆ। ਸਾਰੀ ਗੱਲਬਾਤ ਆਪਾਂ ਮਾਲਕ ਨਾਲ ਕਰਦੇ ਆ। ਜੇ ਕਿਸੇ ਭਰਾ ਨੇ ਇਸ ਤਰ੍ਹਾਂ ਵਿਕਾਊ ਪਸ਼ੂ ਦੀ ਐਡ ਕਰਾਉਣੀ ਆ, ਮੇਰਾ ਹੇਠਾਂ ਨੰਬਰ ਚੱਲੀ ਜਾਂਦਾ। ਆ ਜਾ ਬਾਈ ਧਰਮਜੀਤ, ਸਾਹਮਣੇ ਆ ਵੀਡੀਓ ਦੇ।
ਹਾਂਜੀ ਬਾਈ।
ਹੋਰ ਕੀ ਹਾਲ ਆ ਬਾਈ?
ਠੀਕ ਹੈ ਬਾਈ।
ਪਹਿਲਾਂ ਤਾਂ ਵੀਰੇ ਆਪਦਾ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ।
ਮੇਰਾ ਮੋਬਾਈਲ ਨੰਬਰ ਹੈ ਅਠਾਨਵੇਂ ਪੰਜ ਸੌ ਉਨਾਹਠ ਛੱਬੀ ਪੰਜ ਇਕਤਾਲੀ।
ਹਾਂਜੀ ਬਾਈ ਜੀ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਕਿੰਨਵੇਂ ਸੂਏ ਝੋਟੀ ਆ ਵੀਰੇ ਇਹ?
ਬਾਈ ਤੀਜੇ ਸੂਏ ਆ ਇਹ, ਆਪਾਂ ਦੂਜੇ ਸੂਏ ਲਿਆਂਦੀ ਸੀ ਪਿਛਲੇ ਸਾਲ।
ਤੁਹਾਡਾ ਕੋਈ ਵਪਾਰ ਦਾ ਕੰਮ ਨਹੀਂ ਹੈ ਨਾ?
ਨਹੀਂ ਨਹੀਂ, ਵਪਾਰ ਦਾ ਕੰਮ ਨਹੀਂ ਬਾਈ, ਘਰੇਲੂ ਆਪਾਂ ਦੁੱਧ ਲਈ ਲਿਆਂਦੀ ਸੀ।
ਅੱਛਾ, ਤੁਹਾਡੇ ਕੋਲੇ ਕਿੰਨਾ ਕੁ ਦੁੱਧ ਦਿੱਤਾ ਪਿਛਲੇ ਸੂਏ ਬਾਈ?
ਸਾਡੇ ਕੋਲ ਦਿੱਤਾ ਬਾਈ ਇਹਨੇ ਚੌਦਾਂ ਕੁ ਲੀਟਰ ਦੁੱਧ, ਕਿਉਂਕਿ ਉਦੋਂ ਮਹੀਨੇ ਕੁ ਦੀ ਸੂਈ ਹੋਈ ਸੀਗੀ।
ਚੌਦਾਂ ਕਿਲੋ ਦੁੱਧ ਵਧੀਆ ਦਿੰਦੀ।
ਹਾਂ ਬਾਈ, ਇਹ ਤੋਂ ਸੀਗੀ ਉਦੋਂ ਉਹਨਾਂ ਨੇ ਪੰਦਰਾਂ ਸੋਲਾਂ ਕਿਹਾ ਸੀ ਵੀ ਸੱਜਰ ਦਿੰਦੀ ਸੀਗੀ ਇਹ।
ਅੱਛਾ ਅੱਛਾ,
ਹਾਂ ਬਾਈ, ਸਾਡੇ ਕੋਲੇ ਪਰ ਚੌਦਾਂ ਕੁ ਅਸੀਂ ਕੱਢਿਆ ਸੀਗਾ।
ਠੀਕ ਆ ਠੀਕ ਆ। ਤੇ ਹੁਣ ਕਿੰਨੇ ਕੁ ਦਿਨ ਲੈਂਦੀ ਹੈ ਵੀਰੇ, ਕਿੰਨੇ ਤਰੀਕ ਨੂੰ?
ਬਾਈ ਇਹਦੇ ਇੱਕ ਤਰੀਕ ਨੂੰ ਦਿਨ ਪੂਰੇ ਆ ਗਏ, ਦਸ ਮਹੀਨੇ ਹੋ ਜਾਣਗੇ ਆ ਇੱਕ ਅਪ੍ਰੈਲ ਨੂੰ, ਅਪ੍ਰੈਲ ਨੂੰ।
ਆ ਇੱਕ ਮਾਰਚ, ਅਪ੍ਰੈਲ ਨੂੰ, ਇੱਕ ਅਪ੍ਰੈਲ ਨੂੰ ਬਾਈ ਕਹਿੰਦਾ ਦਿਨ ਪੂਰੇ ਆ। ਬਾਕੀ ਆਪਾਂ ਤੁਹਾਨੂੰ ਤੋਰ ਕੇ ਝੋਟੀ ਚੈੱਕ ਕਰਾ ਦਿੰਦੇ ਹਾਂ। ਖੋਲੇਗਾ ਵੀਰੇ?
ਹਾਂ ਹਾਂ ਬਾਈ।
ਤੋਰ ਲੈ, ਇੱਥੇ ਇੱਧਰ ਨੂੰ ਹੀ ਤੋਰ ਲਈ ਚੰਗਾ, ਕੰਧ ਕਣੀ ਨੂੰ ਨਹੀਂ ਨਾ, ਇੱਧਰ ਨੂੰ ਵਿਹੜੇ 'ਚ ਭੱਜੂਗੀ ਝੋਟੀ। ਆਹ ਦੇਖੋ ਵੀਰੇ, ਤੁਹਾਨੂੰ ਤੋਰ ਕੇ ਆਪਾਂ ਝੋਟੀ ਦਿਖਾ ਦਿੰਨੇ ਆ। ਲੇਵੇ ਦੀ ਝੋਟੀ ਤੁਸੀਂ ਦੇਖ ਲਓ, ਵਧੀਆ ਸਾਫ ਸੁਥਰੀ ਆ, ਪੂਰਾ ਫਿਕਸ ਜਿਹਾ ਲੇਵਾ ਗਾ। ਉਰੇ ਨੂੰ ਲਿਆ ਬਈ, ਮੋੜ ਲਿਆ, ਕੋਈ ਨਹੀਂ, ਇੱਥੋਂ ਉਧਰ ਨੂੰ ਲੈ ਜੀ, ਕੋਈ ਗੱਲ ਨਹੀਂ। ਆਹ ਦੇਖ ਲਓ ਬਾਈ, ਤੁਹਾਨੂੰ ਝੋਟੀ ਆਪਾਂ ਤੋਰ ਕੇ ਚੈੱਕ ਕਰਾ ਦਿੰਨੇ ਆ। ਥੋੜੀ ਜਿਹੀ ਡਰਦੀ ਜ਼ਰੂਰ ਆ ਕੈਮਰੇ ਤੋਂ ਨਾ, ਇਹਨੂੰ ਆਏ ਹੱਥ 'ਚ ਪਤਾ ਨਹੀਂ ਕੀ ਡਾਕਟਰ ਜਾਂ ਮੰਨਦੀ ਆ ਪਸ਼ੂ ਨੂੰ, ਆਇਆ ਹੁੰਦਾ ਕਿਤੇ ਟੀਕਾ ਟੂਕਾ ਹੀ ਨਾ ਲਾ ਦੇ।
ਆਇਆ
ਆਹ ਦੇਖ ਵੀਰੇ, ਲੇਵੇ ਲੂਵੇ ਦੀ ਵਧੀਆ ਜਮਾ। ਰੋਕ ਲੈ ਇੱਥੇ, ਜੇ ਰੁਕਦੀ ਆ ਤਾਂ ਮੂਹਰੇ ਹੋ ਜਾ ਬਾਈ।
ਖੜ
ਇੱਕ ਵਾਰੀ ਮੈਂ ਕੋਲੇ ਆ ਕੇ ਚੈੱਕ ਕਰਾ ਦਾਂ ਹਨਾ।
ਖੜ
ਕੋਈ ਨਹੀਂ, ਬੰਨ ਲਾ ਵੀਰੇ, ਬੰਨ ਕੇ ਉਹ ਕਰਦੇ ਆ। ਝੋਟੀ ਡਰੀ ਜਾਂਦੀ ਆ, ਮੈਂ ਸੱਟ ਪੇਟ ਨਾ ਪਸ਼ੂ ਖਾ ਲੇ। ਬੰਨ ਕੇ ਆਪਾਂ ਸਾਰੇ ਭਰਾਵਾਂ ਨੂੰ ਚੈੱਕ ਕਰਾ ਦਿੰਨੇ ਆ। ਕੋਈ ਨਹੀਂ, ਬੰਨ ਲਾ। ਝੋਟੀ ਬਾਈ ਤੁਹਾਨੂੰ ਤੋਰ ਕੇ ਆਪਾਂ ਹਲਕੀ ਜਿੰਨਾ ਦਿਖਾਤੀ। ਗੱਲ ਕਰ ਡਰਦੀ ਆ ਝੋਟੀ, ਤੁਹਾਨੂੰ ਐ ਮੈਂ ਨਿਗਾਹ ਮਰਾ ਦਿੰਦਾ ਵੀਰੇ ਲੇਵੇ ਚ, ਜਮਾ ਫਿਕਸ ਜੇ ਲੇਵੇ ਦੀ ਆ, ਕੋਈ ਉਹ ਨਹੀਂ ਹੈਗਾ। ਤੇ ਮੂੰਹ ਮੱਥੇ ਬਹੁਤ ਝੋਟੀ ਸ਼ੌਕੀਨ ਆ, ਸੋਹਣੀ ਆ। ਕੱਦ ਆ ਗਿਆ ਵੀਰੇ ਦਰਮਿਆਨਾ, ਬਾਹਲੀ ਵੱਡੀ ਵੀ ਨਹੀਂ ਤੇ ਬਿਲਕੁਲ ਛੋਟੀ ਵੀ ਨਹੀਂ, ਆਪਾਂ ਕਹਿ ਦਈਏ ਮੀਡੀਅਮ ਹਾਈਟ ਦੀ ਆ ਗਈ। ਲੇਵਾ ਦੇਖ ਲਓ ਵੀਰੇ ਝੋਟੀ ਦਾ ਕਰਮ ਵਾਲੀ ਦਾ। ਕਿੰਨੇ ਕੁ ਦੁੱਧ ਦੀ ਉਮੀਦ ਰੱਖਦਾ ਬਾਈ ਧਰਮਜੀਤ, ਐਤਕੀ ਕਿੰਨਾ ਕੁ ਦੇ ਸਕਦੀ ਆ?
ਬਾਈ ਸੋਲਾਂ ਨੂੰ ਹੱਥ ਮਾਰੂਗੀ,
ਦੇ ਦੂਗੀ ਪੰਦਰਾਂ ਤੋਂ ਪਲੱਸ ਵਧੀਆ।
ਦੇਊਗੀ ਬਾਈ, ਦੇਊਗੀ, ਆਰਾਮਦਾਰੀ ਨਾਲ ਦੇਊਗੀ। ਤਿਆਰ ਕੀਤੀ ਆ ਬਾਈ, ਸੇਵਾ ਚੰਗੀ ਕੀਤੀ ਆ।
ਹਾਂ, ਬਾਕੀ ਆਪਾਂ ਬਾਈ ਤੋਂ ਤੁਹਾਡੀ ਮੁੱਲ ਦੀ ਗੱਲਬਾਤ ਕਰਾਉਂਦੇ ਆ। ਧਰਮਜੀਤ ਵੀਰੇ, ਮੁੱਲ ਜੇ ਆਪਾਂ ਕਰੀਏ ਤਾਂ ਕੀ ਕਰਦਾ ਇਹਦਾ?
ਮੁੱਲ ਬਾਈ ਉੱਕਮ ਬੁੱਕਾ ਡੇਢ ਕਰਦੇ ਆ, ਬਾਕੀ ਮਾਨ ਤਾਨ ਹੋ ਜਾਊਗਾ ਮੌਕੇ ਦਾ।
ਅੱਛਾ, ਡੇਢ ਲੱਖ ਵੀਰੇ ਮੁੱਲ ਆ। ਝੋਟੀ ਬਾਈ ਕਹਿੰਦਾ ਪੰਦਰਾਂ ਕਿਲੋ ਦੁੱਧ ਦੀ ਉਮੀਦ ਤੇ ਆਪਾਂ ਦੇ ਦਾਂਗੇ, ਇਹਦੇ ਚੋਂ ਕੋਈ ਛੋਟ ਛੱਪਾ ਮਾਨਤਾਨ ਹੋ ਜਾਊਗਾ।
ਕੋਈ ਫਿਕਸ ਤਾਂ ਨਹੀਂ ਵੀਰੇ, ਮਾੜਾ ਮੋਟਾ ਹਨਾ?
ਨਹੀਂ ਨਹੀਂ, ਹੋ ਜੂਗਾ ਬਈ, ਮੌਕੇ ਤੇ ਹੋ ਜੂਗਾ।
ਹੂੰ, ਡੇਢ ਵੀਰੇ ਮੁੱਲ ਆ, ਜਿਹੜੇ ਭਰਾ ਨੂੰ ਝੋਟੀ ਪਸੰਦ ਆਊ ਕੋਲੇ।
ਹੋਊਗੀ ਨਗਦਾਂ ਦੀ ਬਈ।
ਹਾਂ ਹਾਂ, ਨਗਦ ਤੋਂ ਤਾਂ ਬਿਨਾਂ ਵੀਰੇ ਇਹ ਕਿਹੜਾ ਕੋਈ ਮਸ਼ੀਨਰੀ ਆਪਾਂ ਕਾਪੀ ਫੜ ਕੇ ਰੱਖ ਲਾਂਗੇ, ਨਗਦ ਕੈਸ਼ ਦੀ ਹੋਊਗੀ।
ਹਾਂ ਹਾਂ। ਹਾਂ ਹਾਂ।
ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ।